ਨਾਨਕ ਦੁਖੀਆ ਸਭ ਸੰਸਾਰ, ਸੋ ਸੁਖੀਆ ਜਿਸ ਨਾਮ ਆਧਾਰ। ਇਹ ਸੱਚ ਹੈ ਕਿ ਸੰਸਾਰ ਵਿੱਚ ਅਸਲੀ ਖੁਸ਼ੀ ਪੈਸੇ ਜਾਂ ਦੌਲਤ ਵਿੱਚ ਨਹੀਂ, ਸਗੋਂ ਪਰਮਾਤਮਾ ਦੇ ਨਾਮ, ਸੰਤੋਖ ਤੇ ਪਰਉਪਕਾਰ ਵਿੱਚ ਹੈ। ਗੁਰੂ ਨਾਨਕ ਦੇਵ ਜੀ ਇਸ ਸੰਸਾਰ ਵਿੱਚ ਲੋਕਾਂ ਨੂੰ ਅਸਲ ਜੀਵਨ ਦੀ ਮੌਲਿਕ ਸੱਚਾਈ ਦੱਸਣ ਆਏ। ਉਹਨਾਂ ਨੇ ਜਾਤ-ਪਾਤ, ਅਮੀਰੀ, ਗਰੀਬੀ ਤੇ ਮਾਇਆ ਦੇ ਮੋਹ ਵਿਰੁੱਧ ਆਵਾਜ਼ ਉਠਾਈ। ਉਹਨਾਂ ਦਾ ਸਿਧਾਂਤ ਸਪਸ਼ਟ ਸੀ: ਮਾਇਆ ਇੱਕ ਜ਼ਰੂਰੀ ਚੀਜ਼ ਹੈ, ਪਰ ਜਦ ਤੱਕ ਅਸੀਂ ਉਸ ਨੂੰ ਸੇਵਾ ਤੇ ਪਰਉਪਕਾਰ ਵਿੱਚ ਨਹੀਂ ਵਰਤਦੇ, ਉਹ ਸਾਡੀ ਤਬਾਹੀ ਦਾ ਕਾਰਨ ਬਣ ਜਾਂਦੀ ਹੈ। ਅਸਲ ਆਨੰਦ ਮਨੁੱਖ ਨਾਮ ਸਿਮਰਨ, ਦਿਆਲਤਾ ਤੇ ਸੰਤੋਖ ਵਿੱਚ ਹੀ ਲੱਭ ਸਕਦਾ ਹੈ। ਮਨੁੱਖ ਮਾਇਆ ਦੇ ਮੋਹ ਵਿੱਚ ਫਸ ਕੇ ਅੰਦਰੂਨੀ ਸ਼ਾਂਤੀ ਖੋ ਬੈਠਦਾ ਹੈ। ਗੁਰੂ ਜੀ ਨੇ ਬਹੁਤ ਸਾਖੀਆਂ ਤੇ ਉਪਦੇਸ਼ ਰਾਹੀਂ ਇਹ ਗੱਲ ਸਮਝਾਈ ਕਿ ਮਨੁੱਖ ਕਿਵੇਂ ਖੁਸ਼ ਰਹਿ ਸਕਦਾ ਹੈ। ਇਸ ਸਾਖੀ ਰਾਹੀਂ ਉਹਨਾਂ ਨੇ ਦੋ ਵਿਅਕਤੀਆਂ ਦੀ ਉਦਾਹਰਨ ਦੇ ਕੇ ਅਸਲੀ ਤੇ ਨਕਲੀ ਖੁਸ਼ੀ ਵਿਚਲਾ ਫਰਕ ਦੱਸਿਆ ਹੈ। ਇੱਕ ਦਿਨ ਗੁਰੂ ਨਾਨਕ ਦੇਵ ਜੀ ਭਾਈ ਮਰਦਾਨਾ ਜੀ ਨਾਲ ਆਪਣੇ ਸੰਸਾਰ ਭਰ ਦੇ ਪ੍ਰਵਚਨਾਂ ਵਿੱਚ ਤੁਰ ਰਹੇ ਸੀ। ਉਹਨਾਂ ਨੇ ਅਨੇਕਾਂ ਥਾਵਾਂ ਤੇ ਉਪਦੇਸ਼ ਦਿੱਤਾ ਕਿ ਮਨੁੱਖ ਨੂੰ ਕਿਸ ਤਰੀਕੇ ਨਾਲ ਜੀਵਨ ਬਿਤਾਉਣਾ ਚਾਹੀਦਾ ਹੈ। ਉਹ ਇੱਕ ਨਵੀਂ ਥਾਂ ਤੇ ਪਹੁੰਚੇ। ਇੱਕ ਛੋਟਾ ਜਿਹਾ ਪਿੰਡ ਸੀ। ਪਿੰਡ ਦੇ ਲੋਕ ਬਹੁਤ ਸ਼ਰਧਾਵਾਨ ਸਨ। ਉਹਨਾਂ ਦੇ ਮਨ ਵਿੱਚ ਇੱਕ ਉਲਝਣ ਸੀ। ਉਹਨਾਂ ਨੇ ਗੁਰੂ ਜੀ ਨੂੰ ਆ ਕੇ ਪੁੱਛਿਆ, "ਗੁਰੂ ਜੀ, ਸਾਡੇ ਪਿੰਡ ਵਿੱਚ ਦੋ ਵਿਅਕਤੀ ਹਨ। ਇੱਕ ਵਿਅਕਤੀ ਬਹੁਤ ਅਮੀਰ ਹੈ, ਪਰ ਫਿਰ ਵੀ ਉਹ ਹਮੇਸ਼ਾ ਚਿੰਤਤ ਤੇ ਉਦਾਸ ਰਹਿੰਦਾ ਹੈ। ਦੂਜਾ ਵਿਅਕਤੀ ਬਹੁਤ ਹੀ ਗਰੀਬ ਹੈ, ਪਰ ਉਹ ਹਮੇਸ਼ਾ ਖੁਸ਼ ਰਹਿੰਦਾ ਹੈ। ਇਹ ਕਿਵੇਂ ਹੋ ਸਕਦਾ ਹੈ?" ਗੁਰੂ ਜੀ ਮੁਸਕਰਾਏ ਤੇ ਉਹਨਾਂ ਨੂੰ ਕਿਹਾ, "ਇਹ ਗੱਲ ਤੁਹਾਨੂੰ ਅੱਗੇ ਵਧ ਕੇ ਸਮਝਾਵਾਂਗਾ। ਦੋਵੇਂ ਵਿਅਕਤੀਆਂ ਨੂੰ ਮੇਰੇ ਕੋਲ ਲਿਆਵੋ।" ਪਹਿਲਾਂ ਜਿਹੜਾ ਅਮੀਰ ਵਿਅਕਤੀ ਸੀ, ਉਹ ਆਇਆ। ਉਸ ਦੀ ਆਲੀਸ਼ਾਨ ਹਵੇਲੀ ਸੀ। ਉਸ ਕੋਲ ਬੇਅੰਤ ਸੋਨਾ, ਚਾਂਦੀ, ਜਾਇਦਾਦ, ਘੋੜੇ ਤੇ ਕਈ ਨੌਕਰ ਚਾਕਰ ਸਨ, ਪਰ ਉਹ ਹਮੇਸ਼ਾ ਗੁੰਮਸੁੰਮ ਤੇ ਉਦਾਸ ਰਹਿੰਦਾ ਸੀ। ਗੁਰੂ ਜੀ ਨੇ ਪਿਆਰ ਭਰੀ ਨਜ਼ਰ ਨਾਲ ਪੁੱਛਿਆ, "ਤੂੰ ਉਦਾਸ ਕਿਉਂ ਰਹਿੰਦਾ ਹੈ?" ਉਹਨੇ ਅੱਖਾਂ ਥੱਲੇ ਕਰਕੇ ਕਿਹਾ, "ਗੁਰੂ ਜੀ, ਮੇਰੇ ਕੋਲ ਬਹੁਤ ਕੁਝ ਹੈ, ਪਰ ਮੈਨੂੰ ਹਮੇਸ਼ਾ ਡਰ ਲੱਗਦਾ ਹੈ ਕਿ ਕਦੇ ਇਹ ਸਭ ਕੁਝ ਖੋ ਨਾ ਬੈਠਾਂ। ਮੈਂ ਹਰ ਰਾਤ ਆਪਣੇ ਧਨ ਦੀ ਗਿਣਤੀ ਕਰਦਾ ਹਾਂ। ਮੈਨੂੰ ਹਰ ਵੇਲੇ ਇਹ ਲਾਲਸਾ ਰਹਿੰਦੀ ਹੈ ਕਿ ਮੇਰੇ ਕੋਲ ਹੋਰ ਵਧੇਰੇ ਧਨ ਹੋਵੇ, ਇਸ ਲਈ ਮੈਂ ਖੁਸ਼ ਨਹੀਂ ਰਹਿੰਦਾ।" ਫਿਰ ਗੁਰੂ ਜੀ ਨੇ ਗਰੀਬ ਵਿਅਕਤੀ ਨੂੰ ਬੁਲਾਇਆ। ਉਸ ਕੋਲ ਕੋਈ ਵੱਡੀ ਜਾਇਦਾਦ ਨਹੀਂ ਸੀ। ਉਹ ਇੱਕ ਛੋਟੀ ਜਿਹੀ ਝੁੱਗੀ ਵਿੱਚ ਰਹਿੰਦਾ ਸੀ। ਉਹ ਰੋਜ਼ ਮਿਹਨਤ ਕਰਦਾ ਤੇ ਜੋ ਕੁਝ ਮਿਲਦਾ ਖਾ ਲੈਂਦਾ, ਪਰ ਉਹ ਹਮੇਸ਼ਾ ਖੁਸ਼ ਰਹਿੰਦਾ। ਗੁਰੂ ਜੀ ਨੇ ਉਸ ਨੂੰ ਵੀ ਪੁੱਛਿਆ, "ਤੂੰ ਹਮੇਸ਼ਾ ਖੁਸ਼ ਕਿਉਂ ਰਹਿੰਦਾ ਹੈ?" ਉਹ ਹੱਸਦੇ ਹੋਏ ਬੋਲਿਆ, "ਗੁਰੂ ਜੀ, ਮੇਰੇ ਕੋਲ ਜੋ ਕੁਝ ਵੀ ਹੈ, ਉਹ ਪਰਮਾਤਮਾ ਦੀ ਰਹਿਮਤ ਹੈ। ਮੈਂ ਹਰ ਰੋਜ਼ ਮਿਹਨਤ ਕਰਦਾ ਹਾਂ, ਭੋਜਨ ਖਾਂਦਾ ਹਾਂ ਤੇ ਆਰਾਮ ਨਾਲ ਸੌਂ ਜਾਂਦਾ ਹਾਂ। ਮੈਂ ਕਿਸੇ ਵੀ ਵਾਧੂ ਚੀਜ਼ ਦੀ ਚਿੰਤਾ ਨਹੀਂ ਕਰਦਾ।" ਫਿਰ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਦੋਵਾਂ ਨੂੰ ਸਮਝਾਉਣ ਲਈ ਇੱਕ ਉਦਾਹਰਨ ਦਿੱਤੀ। ਉਹਨਾਂ ਨੇ ਕਿਹਾ, ਇੱਕ ਹੰਸ ਹਮੇਸ਼ਾ ਪਾਣੀ ਵਿੱਚ ਰਹਿੰਦਾ ਹੈ, ਪਰ ਉਸਦੇ ਪੰਖ ਸੁੱਕੇ ਰਹਿੰਦੇ ਹਨ। ਇਉਂ ਹੀ ਸੰਤ ਜਨ ਸੰਸਾਰ ਵਿੱਚ ਰਹਿੰਦੇ ਹਨ, ਪਰ ਉਹ ਮਾਇਆ ਵਿੱਚ ਨਹੀਂ ਡੁੱਬਦੇ। ਮਾਇਆ ਉਹਨਾਂ ਨੂੰ ਨਹੀਂ ਫੜਦੀ। ਫਿਰ ਗੁਰੂ ਜੀ ਨੇ ਅਮੀਰ ਨੂੰ ਆਖਿਆ, ਜੇਕਰ ਤੂੰ ਆਪਣੀ ਦੌਲਤ ਨੂੰ ਆਪਣੀ ਚਿੰਤਾ ਬਣਾਵੇਂਗਾ, ਤਾਂ ਇਹ ਤੇਰੀ ਤਕਲੀਫ ਬਣੀ ਰਹੇਗੀ। ਪਰ ਜੇਕਰ ਤੂੰ ਇਸ ਧਨ ਦਾ ਗਰੀਬਾਂ, ਮਜ਼ਲੂਮਾਂ ਤੇ ਲੋੜਵੰਦਾਂ ਦੀ ਸੇਵਾ ਵਿੱਚ ਵਰਤੋਂ ਕਰੇਂਗਾ, ਤਾਂ ਇਹ ਧਨ ਤੇਰੀ ਖੁਸ਼ੀ ਦਾ ਕਾਰਨ ਬਣ ਜਾਵੇਗਾ। ਗੁਰੂ ਨਾਨਕ ਦੇਵ ਜੀ ਤੋਂ ਉਪਦੇਸ਼ ਲੈ ਕੇ ਅਮੀਰ ਵਿਅਕਤੀ ਦੀਆਂ ਅੱਖਾਂ ਖੁੱਲ੍ਹ ਗਈਆਂ। ਉਸ ਨੂੰ ਆਪਣੀ ਗਲਤੀ ਦਾ ਪਤਾ ਲੱਗਾ। ਉਸ ਨੇ ਨਿਸ਼ਚੈ ਕੀਤਾ ਕਿ ਹੁਣ ਉਹ ਦੌਲਤ ਨੂੰ ਲੋੜਵੰਦ ਲੋਕਾਂ ਦੀ ਸੇਵਾ ਵਿੱਚ ਲਗਾਵੇਗਾ। ਇਸ ਤੋਂ ਬਾਅਦ ਉਹ ਗਰੀਬਾਂ ਦੀ ਮਦਦ ਕਰਨ ਲੱਗ ਪਿਆ ਤੇ ਲੋਕਾਂ ਦੀ ਭਲਾਈ ਵਾਸਤੇ ਆਪਣੇ ਸੋਨੇ ਚਾਂਦੀ ਦਾ ਉਪਯੋਗ ਕਰਨ ਲੱਗਾ। ਉਸ ਦੇ ਚਿਹਰੇ ਤੇ ਹੁਣ ਅਸਲ ਖੁਸ਼ੀ ਆ ਗਈ। ਉਹ ਹੁਣ ਸੁੱਖ ਚੈਨ ਨਾਲ ਸੌਣ ਲੱਗ ਪਿਆ ਤੇ ਉਸ ਦੇ ਮਨ ਨੂੰ ਸ਼ਾਂਤੀ ਮਿਲਣ ਲੱਗੀ। ਇਸ ਪ੍ਰਸੰਗ ਤੋਂ ਗੁਰੂ ਜੀ ਸਾਨੂੰ ਦੱਸਦੇ ਹਨ, ਅਸਲ ਖੁਸ਼ੀ ਮਾਇਆ ਵਿੱਚ ਨਹੀਂ, ਸਗੋਂ ਸੰਤੋਖ ਵਿੱਚ ਹੈ। ਧਨ ਦੌਲਤ ਨਾਲ ਮਨ ਨੂੰ ਸ਼ਾਂਤੀ ਨਹੀਂ ਮਿਲਦੀ, ਜਦ ਤੱਕ ਅਸੀਂ ਨਿਰਮਲ ਮਨ ਅਤੇ ਪ੍ਰਭੂ ਉੱਤੇ ਭਰੋਸਾ ਨਹੀਂ ਕਰਦੇ।
ਸੱਚੀ ਖੁਸ਼ੀ ਉਹ ਨਹੀਂ ਜੋ ਬਾਹਰੋਂ ਦਿਸੇ, ਸੱਚੀ ਖੁਸ਼ੀ ਉਹ ਹੈ ਜੋ ਮਨ ਵਿੱਚ ਠਿਕਾਣਾ ਕਰੇ। ਇੱਥੇ ਉਪਦੇਸ਼ ਦੇ ਕੇ ਗੁਰੂ ਨਾਨਕ ਜੀ ਭਾਈ ਮਰਦਾਨਾ ਜੀ ਦੇ ਨਾਲ ਅੱਗੇ ਵਧੇ। ਨਵੀਆਂ-ਨਵੀਆਂ ਥਾਵਾਂ ਤੇ ਯਾਤਰਾ ਕਰਦੇ ਰਹੇ। ਉਹ ਲੋਕਾਂ ਨੂੰ ਨੇਕ ਰਹਿਣ-ਬਹਿਣ, ਸੱਚਾਈ ਤੇ ਪਰਮਾਤਮਾ ਦੀ ਭਗਤੀ ਦੀ ਸਿੱਖਿਆ ਦਿੰਦੇ। ਇੱਕ ਵਾਰ ਉਹ ਇੱਕ ਐਸੀ ਜਗ੍ਹਾ ਤੇ ਪਹੁੰਚੇ ਜਿੱਥੇ ਵਪਾਰੀ ਆਪਣੇ ਵਪਾਰ ਵਿੱਚ ਮਗਨ ਸਨ। ਗੁਰੂ ਜੀ ਨੇ ਵੇਖਿਆ ਕਿ ਬਹੁਤੇ ਲੋਕ ਵਪਾਰ ਕਰਦੇ ਹੋਏ ਠੱਗੀ, ਧੋਖਾ ਤੇ ਲੋਭ ਦੇ ਰਾਹੀਂ ਧਨ ਇਕੱਠਾ ਕਰ ਰਹੇ ਹਨ। ਉਹਨਾਂ ਨੇ ਸੋਚਿਆ ਕਿ ਇਹਨਾਂ ਨੂੰ ਸੱਚੇ ਵਪਾਰ ਦੀ ਸਮਝ ਦਿਵਾਈ ਜਾਵੇ। ਗੁਰੂ ਨਾਨਕ ਦੇਵ ਜੀ ਨੇ ਉੱਥੇ ਇੱਕ ਦੁਕਾਨਦਾਰ ਨੂੰ ਪੁੱਛਿਆ, ਸਭ ਤੋਂ ਵਧੀਆ ਵਪਾਰੀ ਕੌਣ ਹੈ? ਦੁਕਾਨਦਾਰ ਨੇ ਆਪਣੇ ਹਿਸਾਬ ਨਾਲ ਜਵਾਬ ਦਿੱਤਾ, ਉਹ ਜੋ ਸਭ ਤੋਂ ਵੱਧ ਲਾਭ ਕਮਾਉਂਦਾ ਹੈ, ਜੋ ਘੱਟ ਲਾਏ ਤੇ ਵੱਧ ਵੇਚੇ, ਜੋ ਚਲਾਕੀ ਨਾਲ ਵਪਾਰ ਕਰੇ। ਇਹ ਸੁਣ ਕੇ ਗੁਰੂ ਜੀ ਹੱਸੇ ਤੇ ਬੋਲੇ, ਪਰ ਕੀ ਇਹ ਲਾਭ ਹਮੇਸ਼ਾ ਰਹੇਗਾ? ਕੀ ਇਸ ਧਨ ਦੌਲਤ ਨਾਲ ਆਤਮਿਕ ਸੁੱਖ ਵੀ ਮਿਲੇਗਾ? ਦੁਕਾਨਦਾਰ ਨੇ ਕਿਹਾ, ਮਾਲ ਧਨ ਹੀ ਸਭ ਕੁਝ ਹੈ। ਜੇ ਪੈਸਾ ਹੋਵੇ ਤਾਂ ਹਰ ਚੀਜ਼ ਖਰੀਦੀ ਜਾ ਸਕਦੀ ਹੈ। ਇਹ ਸੁਣ ਕੇ ਗੁਰੂ ਨਾਨਕ ਦੇਵ ਜੀ ਨੇ ਸਮਝਾਇਆ, ਸੱਚਾ ਵਪਾਰੀ ਉਹ ਨਹੀਂ ਜੋ ਕੇਵਲ ਧਨ ਕਮਾਉਣ ਦੀ ਲਾਲਸਾ ਰੱਖੇ, ਬਲਕਿ ਉਹ ਹੈ ਜੋ ਸੱਚਾਈ, ਇਮਾਨਦਾਰੀ ਅਤੇ ਇਨਸਾਫ ਨਾਲ ਵਪਾਰ ਕਰੇ। ਅਸਲ ਵਪਾਰੀ ਉਹ ਹੁੰਦਾ ਹੈ ਜੋ ਆਪਣੇ ਵਪਾਰ ਨਾਲ ਦੂਜਿਆਂ ਦਾ ਭਲਾ ਕਰੇ, ਨਾ ਕਿ ਲੋਕਾਂ ਨੂੰ ਠੱਗੇ। ਉਹਨਾਂ ਨੇ ਲੋਕਾਂ ਨੂੰ ਇੱਕ ਦ੍ਰਿਸ਼ਟਾਂਤ ਦੇ ਕੇ ਸਮਝਾਇਆ। ਇੱਕ ਆਦਮੀ ਜੋ ਬਹੁਤ ਅਮੀਰ ਸੀ, ਜਿਹਦੇ ਕੋਲ ਬਹੁਤ ਸਾਰਾ ਸੋਨਾ ਚਾਂਦੀ ਸੀ, ਉਸਨੇ ਧਨ ਦੌਲਤ ਦੀ ਚਿੰਤਾ ਕਰਦੇ ਹੋਏ ਆਪਣੀ ਜ਼ਿੰਦਗੀ ਬਿਤਾਈ। ਪਰ ਜਦੋਂ ਮੌਤ ਆਈ ਤਾਂ ਉਹ ਆਪਣੇ ਨਾਲ ਕੁਝ ਵੀ ਨਹੀਂ ਲੈ ਕੇ ਗਿਆ। ਇਸ ਕਰਕੇ ਹਮੇਸ਼ਾ ਇਮਾਨਦਾਰੀ, ਦਇਆ ਅਤੇ ਪਰਮਾਤਮਾ ਦੀ ਯਾਦ ਰੱਖੋ। ਜੇਕਰ ਤੁਸੀਂ ਇਮਾਨਦਾਰੀ ਨਾਲ ਵਪਾਰ ਕਰਦੇ ਹੋ, ਲੋਕਾਂ ਦੀ ਭਲਾਈ ਕਰਦੇ ਹੋ ਅਤੇ ਪਰਮਾਤਮਾ ਦੀ ਭਗਤੀ ਕਰਦੇ ਹੋ, ਤਾਂ ਤੁਹਾਡਾ ਅਸਲ ਲਾਭ ਹੋਵੇਗਾ। ਗੁਰੂ ਨਾਨਕ ਦੇਵ ਜੀ ਦੀਆਂ ਇਹ ਗੱਲਾਂ ਸੁਣ ਕੇ ਲੋਕ ਹੈਰਾਨ ਹੋ ਗਏ। ਉਹਨਾਂ ਨੂੰ ਪਤਾ ਲੱਗਾ ਕਿ ਉਹਨਾਂ ਦੀ ਸੋਚ ਗਲਤ ਸੀ। ਕਈ ਵਪਾਰੀਆਂ ਨੇ ਗੁਰੂ ਜੀ ਕੋਲ ਆ ਕੇ ਆਪਣੀ ਗਲਤੀ ਦੀ ਮਾਫ਼ੀ ਮੰਗੀ ਤੇ ਕਿਹਾ ਕਿ ਹੁਣ ਤੋਂ ਅਸੀਂ ਇਮਾਨਦਾਰੀ ਨਾਲ ਵਪਾਰ ਕਰਾਂਗੇ। ਸੱਚਾ ਵਪਾਰੀ ਉਹ ਹੁੰਦਾ ਹੈ ਜੋ ਲੋਕਾਂ ਦੀ ਭਲਾਈ ਕਰੇ। ਧਨ ਦੌਲਤ ਹਮੇਸ਼ਾ ਨਹੀਂ ਰਹਿੰਦੀ, ਪਰ ਨੇਕ ਕੰਮ ਦਾ ਲਾਭ ਹਮੇਸ਼ਾ ਰਹਿੰਦਾ ਹੈ। ਵਪਾਰ ਵਿੱਚ ਠੱਗੀ, ਧੋਖੇ ਅਤੇ ਲੋਭ ਤੋਂ ਬਚਣਾ ਚਾਹੀਦਾ ਹੈ। ਪਰਮਾਤਮਾ ਦੀ ਭਗਤੀ ਅਤੇ ਨੇਕ ਕਿਰਿਆਵਾਂ ਹੀ ਜੀਵਨ ਦਾ ਅਸਲ ਲਾਭ ਹਨ। ਇਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਨੇ ਲੋਕਾਂ ਨੂੰ ਸੱਚੇ ਵਪਾਰ ਦੀ ਮਹੱਤਤਾ ਦੱਸ ਕੇ ਉਹਨਾਂ ਦਾ ਜੀਵਨ ਬਦਲ ਦਿੱਤਾ।